ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਉਹਨਾਂ ਨੇ ਹਮੇਸ਼ਾ ਸਾਡੇ ਨਗਰ ਨੂੰ, ਸਾਡੇ ਪਿੰਡ ਨੂੰ ਬਹੁਤ ਪਿਆਰ ਦਿੱਤਾ।
ਹੂੰ
ਅਸੀਂ ਮਾਨ ਸਾਹਿਬ ਤੋਂ ਗ੍ਰਾਂਟ ਲੈ ਕੇ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਇੱਕ ਅਸੀਂ ਖੂਬਸੂਰਤ ਬੱਸ ਸਟੈਂਡ ਜਿਹੜਾ ਬਣਾਇਆ ਸੀਗਾ, ਉਸੇ ਬੱਸ ਸਟੈਂਡ ਦੀ ਤਰਜ਼ ਦੇ ਉੱਪਰ ਉਸ ਨੂੰ ਕਾਪੀ ਕਰਦੇ ਹਾਂ। ਤਕਰੀਬਨ ਸੌ ਤੋਂ ਵੱਧ ਜਿਹੜੇ ਬੱਸ ਸਟੈਂਡ ਸੀਗੇ ਐਮ ਪੀ ਲੈਂਡ ਦੇ ਵਿੱਚ, ਉਹ ਵੱਖੋ ਵੱਖ ਪਿੰਡਾਂ ਦੇ ਵਿੱਚ ਉਹ ਬਣੇ। ਸਾਡੇ ਨਗਰ ਦੀ ਪੰਚਾਇਤ ਔਰ ਸਾਡਾ ਕਲੱਬ ਸ਼ਹੀਦ ਭਗਤ ਸਿੰਘ ਅਵੇਅਰਨੈਸ ਕਲੱਬ, ਜੋ ਕਿ ਪਿਛਲੇ ਕਈ ਸਾਲਾਂ ਤੋਂ ਪਿੰਡ ਦੀ ਤਰੱਕੀ ਦੇ ਲਈ, ਪਿੰਡ ਦੀ ਡਿਵੈਲਪਮੈਂਟ ਦੇ ਲਈ ਔਰ ਪਿੰਡ ਦੇ ਨੌਜਵਾਨਾਂ ਬੱਚਿਆਂ ਨੂੰ ਚੰਗੀ ਸੇਧ ਦੇਣ ਦੇ ਲਈ ਜਿਹੜਾ ਕੰਮ ਕਰਦਾ ਆ ਰਿਹਾ।
ਹੂੰ
ਮੈਨੂੰ ਲੱਗਦਾ ਹੈ ਕਿ ਸਾਡੇ ਜੋ ਕਲੱਬ ਦੀ ਬੁਨਿਆਦ ਹੈ ਉਹ ਸਾਡਾ ਇਹ ਇੱਕ ਸ਼ਾਮ ਸ਼ਹੀਦਾਂ ਦੇ ਨਾਮ ਪ੍ਰੋਗਰਾਮ ਹੀ ਹੈ। ਸੋ ਅੱਜ ਉਹ ਇੱਕ ਵੱਡੇ ਮਤਲਬ ਕਿ ਮੇਲੇ ਦੇ ਵਿੱਚ ਤਬਦੀਲ ਹੋ ਚੁੱਕਿਆ ਪ੍ਰੋਗਰਾਮ, ਜਿੱਥੇ ਵੱਡੇ ਵੱਡੇ ਜਿਹੜੇ ਫਨਕਾਰ ਨੇ ਉਹ ਵੀ ਆਪਣੀ ਕਲਾ ਜਿਹੜੇ ਦਿਖਾ ਕੇ ਗਏ ਨੇ, ਵੱਡੇ ਵੱਡੇ ਨਾਟਕ ਟੀਮਾਂ ਇੱਥੇ ਜਾਣੀ ਕਿ ਆਪਣੇ ਨਾਟਕ ਜਿਹੜੇ ਉਹ ਕਰਕੇ ਗਏ ਨੇ।
ਹੂੰ
ਤਾਂ ਜਿਸ ਦਿਨ ਤੋਂ ਨਗਰ ਨੇ ਡਿਊਟੀ ਲਾਈ ਹੈ, ਪਿੰਡ ਨੇ ਸਾਥ ਦਿੱਤਾ, ਉਸ ਦਿਨ ਤੋਂ ਦਿਨ ਰਾਤ ਇੱਕ ਕਰਕੇ ਇਹੀ ਸੁਪਨਾ ਹੈ ਕਿ ਪਿੰਡ ਨੂੰ ਸੋਹਣਾ ਬਣਾ ਲਈਏ, ਖੂਬਸੂਰਤ ਬਣਾ ਲਈਏ। ਸੋ ਮੈਨੂੰ ਲੱਗਦਾ ਕਿ ਚਲੋ ਕੰਮ ਤਾਂ ਸਾਰੇ ਹੀ ਜ਼ਰੂਰੀ ਹੁੰਦੇ ਨੇ, ਪਰ ਜ਼ਿਆਦਾ ਜੇਕਰ ਜ਼ਰੂਰੀ ਹੈਗਾ ਆਪਾਂ ਆਪਣੀ ਨਵੀਂ ਪਨੀਰੀ ਨੂੰ, ਆਉਣ ਵਾਲੇ ਬੱਚਿਆਂ ਨੂੰ ਸੰਭਾਲੀਏ।
ਹੂੰ
ਇਸ ਲਾਇਬ੍ਰੇਰੀ ਦੇ ਵਿੱਚ ਪੂਰਾ ਅਸੀਂ ਪ੍ਰਬੰਧ ਜਿਹੜਾ ਫਰਨੀਚਰ ਦਾ ਹੋ ਗਿਆ, ਸੀ ਸੀ ਟੀ ਵੀ ਕੈਮਰੇ ਹੋ ਗਏ, ਵਾਈਫਾਈ ਹੋ ਗਿਆ, ਪੀਣ ਦੇ ਪਾਣੀ ਦਾ ਪ੍ਰਬੰਧ ਹੋ ਗਿਆ, ਬੱਚਿਆਂ ਦੀਆਂ ਬੁੱਕਸ ਵਗੈਰਾ ਹੋ ਗਈਆਂ। ਦੋ ਕੋਚ ਵੀ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਨੇ, ਜਿਨ੍ਹਾਂ ਨੇ ਖੁਦ ਪਹਿਲਾਂ ਐਗਜ਼ਾਮ ਜਿਹੜੇ ਕਲੀਅਰ ਕੀਤੇ ਹੋਏ ਨੇ, ਉਹ ਸਾਡੇ ਬੱਚਿਆਂ ਨੂੰ ਜਿਹੜੀ ਫ੍ਰੀ ਟ੍ਰੇਨਿੰਗ ਹੈਗੀ ਉਹ ਦੇ ਰਹੇ ਨੇ।
ਮੁੱਦਾ ਪੰਜਾਬ ਪ੍ਰੋਗਰਾਮ ਲੈ ਕੇ ਮੈਂ Jeet Harjeet ਹਾਜ਼ਰ ਹਾਂ। ਪੰਜਾਬ ਦੇ ਪਿੰਡ ਪੰਜਾਬ ਦੀ ਨੁਹਾਰ ਬਦਲ ਰਹੇ ਨੇ। ਪਿਛਲੇ ਦਿਨੀ ਬਹੁਤ ਸਾਰੀਆਂ ਤਸਵੀਰਾਂ ਪੰਜਾਬ ਦੇ ਪਿੰਡ ਘਰਾਚੋਂ ਦੀਆਂ ਵਾਇਰਲ ਹੁੰਦੀਆਂ ਨੇ। ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਗਤੀਵਿਧੀਆਂ ਦਾ ਜ਼ਿਕਰ ਆਉਂਦਾ। ਆਮ ਆਦਮੀ ਪਾਰਟੀ ਇਸ ਪਿੰਡ ਨੂੰ ਆਪਣੀ ਰਾਜਧਾਨੀ ਮੰਨਦੀ ਹੈ। ਇਸ ਪਿੰਡ ਦੇ ਵਿੱਚ ਕੀਤੇ ਜਾ ਰਹੇ ਕਾਰਜਾਂ ਦੇ ਪਿੱਛੇ ਕਿਹੜੀ ਸ਼ਕਤੀ ਹੈ, ਕਿਹੜੇ ਉਹ ਕਾਰਜ ਨੇ ਜਿਹੜੇ ਵਿਸ਼ੇਸ਼ ਰਿਆਇਤਾਂ ਦੇ ਕੇ ਪਾਰਟੀ ਵੱਲੋਂ ਕਰਵਾਏ ਜਾ ਰਹੇ ਨੇ, ਜਾਂ ਪਿੰਡ ਦਾ ਸਰਪੰਚ ਜੋ ਹੈ ਸਰਗਰਮ ਇਨਸਾਨ, ਉਹ ਇਸ ਪਿੰਡ ਦੀ ਦਸ਼ਾ ਤੇ ਦਿਸ਼ਾ ਬਦਲਣ ਤੇ ਲੱਗਿਆ ਹੋਇਆ। ਅੱਜ ਪਹੁੰਚੇ ਹਾਂ ਪਿੰਡ ਘਰਾਚੋਂ ਦੇ ਵਿੱਚ। ਮੈਂ ਬਹੁਤ ਹੀ ਸਤਿਕਾਰ ਦੇ ਨਾਲ ਸਵਾਗਤ ਕਰ ਰਿਹਾ ਬਾਈ ਦਲਜੀਤ ਸਿੰਘ ਘੁਮਾਣ ਹੋਰਾਂ ਦਾ। ਸਤਿ ਸ਼੍ਰੀ ਅਕਾਲ ਬਾਈ ਜੀ, ਆਇਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਿਹਤਾਂ ਠੀਕ ਠਾਕ ਨੇ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਜੀ।
ਸਰਪੰਚ ਸਾਹਿਬ, ਗਤੀਵਿਧੀਆਂ ਤੁਹਾਡੀਆਂ ਸੋਸ਼ਲ ਮੀਡੀਆ ਜ਼ਰੀਏ ਪੂਰੇ ਪੰਜਾਬ ਦੇ ਵਿੱਚ ਪਹੁੰਚ ਰਹੀਆਂ ਨੇ। ਪਹਿਲਾਂ ਤਾਂ ਇਹ ਸਵਾਲ ਕਰ ਲਈਏ, ਆਮ ਆਦਮੀ ਪਾਰਟੀ ਜੋ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ, ਉਹ ਵੱਖਰੀ ਨਜ਼ਰ ਰੱਖਦੀ ਹੈ ਘਰਾਚੋਂ ਦੇ ਉੱਪਰ ਜਾਂ ਤੁਹਾਡੀ ਸਰਗਰਮੀ ਇੰਨੀ ਹੈ ਕਿ ਉਹ ਆਪਣੇ ਆਪ ਵੱਖਰਾ ਨਜ਼ਰ ਆਉਂਦਾ?
ਨਹੀਂ, ਦੇਖੋ, ਮੈਂ ਵੀ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਉਹਨਾਂ ਨੇ ਹਮੇਸ਼ਾ ਸਾਡੇ ਨਗਰ ਨੂੰ, ਸਾਡੇ ਪਿੰਡ ਨੂੰ ਬਹੁਤ ਪਿਆਰ ਦਿੱਤਾ।
ਹੂੰ ਹੂੰ
ਸੋ ਉਹਨਾਂ ਦੇ ਯਤਨਾਂ ਸਦਕਾ ਹੀ ਜਿਹੜੇ ਪਿੰਡ ਦੀ ਡਿਵੈਲਪਮੈਂਟ ਹੈ ਜਿਹੜੀ ਹੋ ਰਹੀ ਹੈਗੀ।
ਹੂੰ
ਸੋ ਉਹਨਾਂ ਦੇ ਨਾਲ ਹੀ ਸਾਡੇ ਪਿੰਡ ਦੇ, ਸਾਡੀ ਟੀਮ ਦੇ ਨੌਜਵਾਨ, ਸਾਡੇ ਵੱਡੇ ਭਰਾ ਸਰਦਾਰ ਰਾਜਵੀਰ ਸਿੰਘ ਜੀ ਘੁਮਾਣ, ਜੋ ਕਿ ਓ ਐਸ ਡੀ ਨੇ ਮੁੱਖ ਮੰਤਰੀ ਸਾਹਿਬ ਦੇ, ਔਰ ਸਰਦਾਰ ਸੁਖਵੀਰ ਸਿੰਘ ਜੀ ਸੁੱਖੀ ਪੋਲੀਟੀਕਲ ਸੈਕਟਰੀ ਨੇ ਮੁੱਖ ਮੰਤਰੀ ਸਾਹਿਬ ਦੇ।
ਹੂੰ ਹੂੰ
ਸੋ ਸਾਡੇ ਉਹਨਾਂ ਭਰਾਵਾਂ ਦੇ ਸਹਿਯੋਗ ਸਦਕਾ ਹੀ ਜਿਹੜਾ ਸਾਰੇ ਨਗਰ ਦੇ ਜੋ ਵਿਕਾਸ ਕਾਰਜ ਨੇ, ਜੋ ਡਿਵੈਲਪਮੈਂਟ ਆ ਹੋ ਰਹੀ ਹੈ। ਸੋ ਉਹਦੇ ਲਈ ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਅਸੀਂ ਕਰਨਾ ਚਾਹੁੰਦੇ ਹਾਂ।
ਘੁਮਾਣ ਸਾਹਿਬ, ਜਦੋਂ ਤੁਹਾਡੇ ਕੰਮਾਂ ਦੀ ਲਿਸਟ ਮੇਰੇ ਕੋਲੇ ਹੈ, ਖੇਡ ਸਟੇਡੀਅਮ ਦੇ ਉੱਪਰ ਕੰਮ ਕਰਨਾ, ਬੱਸ ਸਟੈਂਡ ਦੇ ਉੱਪਰ ਕੰਮ ਕਰਨਾ, ਕਬੱਡੀ ਗਰਾਊਂਡ, ਫ੍ਰੀ ਬੱਸ ਸਰਵਿਸ, ਕੁਸ਼ਤੀ ਦੰਗਲ, ਦੌੜ ਮੁਕਾਬਲਾ, ਪਾਰਕ, ਸਫਾਈ, ਸਟਰੀਟ ਲਾਈਟਾਂ, ਪੌਦੇ ਲਾਉਣਾ, ਨਹਿਰੀ ਪਾਣੀ, ਪੇਂਟਿੰਗਾਂ, ਸੀਸੀਟੀਵੀ, ਪੰਚਾਇਤਾਂ, ਪੰਚਾਇਤ ਘਰ, ਹੋਰ ਬਹੁਤ ਸਾਰੇ ਕੰਮ ਗਿਣਾਏ ਜਾ ਸਕਦੇ ਨੇ। ਇਹ ਲੰਮੀ ਲਿਸਟ ਹੈ।
ਜੀ।
ਇਹ ਜਿਹੜੀਆਂ ਗ੍ਰਾਂਟਾਂ, ਇਹਦੇ ਪਿੱਛੇ ਦੀ ਜਿਹੜੀ ਆਰਥਿਕ ਮਦਦ ਹੈ, ਉਹ ਘਰਾਚੋਂ ਨੂੰ ਪਾਰਟੀ ਵੱਖਰੀ ਦੇ ਰਹੀ ਹੈ ਜਾਂ ਸਾਰੇ ਪਿੰਡਾਂ ਲਈ ਇਹ ਸੇਵਾਵਾਂ ਜਾ ਰਹੀਆਂ ਨੇ?
ਨਹੀਂ, ਮਾਨ ਸਰਕਾਰ ਸਾਰੇ ਪਿੰਡਾਂ ਲਈ, ਪੂਰੇ ਪੰਜਾਬ ਦੀ ਤਰੱਕੀ ਦੇ ਲਈ ਔਰ ਵਿਕਾਸ ਦੇ ਲਈ ਜਿਹੜੀ ਕੰਮ ਕਰ ਰਹੀ ਆ।
ਹੂੰ
ਪੂਰੇ ਸਾਡੇ ਪਿੰਡਾਂ ਦੇ ਵਿੱਚ, ਆਲੇ ਦੁਆਲੇ ਦੇ ਹਲਕਿਆਂ ਦੇ ਵਿੱਚ ਬਹੁਤ ਵਧੀਆ ਵਿਕਾਸ ਕਾਰਜ ਨੇ ਜਿਹੜੇ ਚੱਲ ਰਹੇ ਨੇ।
ਹੂੰ
ਚੰਗੀਆਂ ਗ੍ਰਾਂਟਾਂ ਜਿਹੜੀਆਂ ਸਾਰੇ ਪਿੰਡਾਂ ਨੂੰ ਹਰ ਸਹੂਲਤ ਦੇਣ ਦੇ ਲਈ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ।
ਨੌਜਵਾਨ ਆਗੂ ਹੋ ਗਏ ਤੁਸੀਂ ਪਿੰਡ ਦੇ, ਕੀ ਨਜ਼ਰੀਆ ਫਰਕ ਆਉਂਦਾ? ਤੁਹਾਡੀ ਜਿਹੜੀ ਟੀਮ ਹੈ, ਉਹ ਵੀ ਤੁਸੀਂ ਜ਼ਿਕਰ ਕੀਤਾ ਬਿਹਾਈਂਡ ਦਾ ਸੀਨ ਕਿ ਸਾਡੇ ਕੋਲੇ ਪੰਚਾਇਤ ਮੈਂਬਰ ਵੀ ਸਾਰੇ ਨੌਜਵਾਨੀ ਸੋਚ ਦੇ ਨੇ। ਇੱਕ ਪੁਰਾਣੀ ਰਵਾਇਤ ਪਿੰਡਾਂ ਦੇ ਵਿੱਚ ਚੱਲਦੀ ਆ ਰਹੀ ਸੀ ਜਿਹੜੀ ਇੱਕ ਉਮਰ ਦਰਾਜ਼ ਲੋਕ ਸਰਪੰਚੀ ਕਰਦੇ ਆ ਰਹੇ ਨੇ, ਫਰਕ ਆਇਆ ਇਸ ਸੋਚ ਦੇ ਵਿੱਚ?
ਹਾਂਜੀ, ਦੇਖੋ, ਅੱਜ ਕੱਲ੍ਹ ਹਰ ਨੌਜਵਾਨ ਹੈ ਜਿਹੜਾ ਉਹ ਰਾਜਨੀਤੀ ਦੇ ਵਿੱਚ ਹਿੱਸਾ ਲੈ ਰਿਹਾ ਅਤੇ ਸਾਡੇ ਨਗਰ ਦੀ ਪੰਚਾਇਤ ਔਰ ਸਾਡਾ ਕਲੱਬ ਸ਼ਹੀਦ ਭਗਤ ਸਿੰਘ ਅਵੇਅਰਨੈਸ ਕਲੱਬ, ਜੋ ਕਿ ਪਿਛਲੇ ਕਈ ਸਾਲਾਂ ਤੋਂ ਪਿੰਡ ਦੀ ਤਰੱਕੀ ਦੇ ਲਈ, ਪਿੰਡ ਦੀ ਡਿਵੈਲਪਮੈਂਟ ਦੇ ਲਈ ਔਰ ਪਿੰਡ ਦੇ ਨੌਜਵਾਨਾਂ ਬੱਚਿਆਂ ਨੂੰ ਚੰਗੀ ਸੇਧ ਦੇਣ ਦੇ ਲਈ ਜਿਹੜਾ ਕੰਮ ਕਰਦਾ ਆ ਰਿਹਾ।
ਹੂੰ ਹੂੰ
ਉਹਦੇ ਵਿੱਚ ਸਾਡੇ ਵੱਖੋ ਵੱਖ ਕਾਰਜ ਹੋ ਗਏ, ਅਸੀਂ ਸਮੇਂ-ਸਮੇਂ 'ਤੇ ਜਿਹੜੇ ਪ੍ਰੋਗਰਾਮ ਕਰਵਾਏ, ਨਾਟਕ ਮੇਲੇ ਕਰਵਾਏ। ਸੋ ਉਹਦੇ ਵਿੱਚ ਸਾਡੀ ਜਿਹੜੀ ਨੌਜਵਾਨ ਟੀਮ ਹੈ ਸਾਰੀ, ਉਹਦਾ ਬਹੁਤ ਵੱਡਾ ਸਾਥ ਹੈ। ਉਹਨਾਂ ਦੇ ਸਾਥ ਸਦਕਾ ਜਿਹੜੀ ਇਹ ਸਾਰੀ ਜਿਹੜੇ ਕੰਮਕਾਰ ਨੇ ਜਿਹੜੇ ਹੋ ਰਹੇ ਨੇ।
ਮਾਨ ਸਾਹਿਬ, ਪਿਛਲੇ ਦਿਨੀ ਤੁਹਾਨੂੰ ਯੂਥ ਵਿੰਗ ਦਾ ਜ਼ਿਲ੍ਹਾ ਇੰਚਾਰਜ ਲਾਇਆ ਗਿਆ, ਉਹਦੇ ਬਾਰੇ ਕੀ ਕਹਿਣਾ, ਕਿਵੇਂ ਦੇਖਦੇ ਹੋ, ਕੰਮਕਾਰ ਦਾ ਸਿੱਟਾ ਮਿਲਿਆ?
ਹਾਂਜੀ, ਪਾਰਟੀ ਨੇ ਮੇਰੇ 'ਤੇ ਵਿਸ਼ਵਾਸ ਕਰਦਿਆਂ ਮੈਨੂੰ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਸੰਗਰੂਰ ਨਿਯੁਕਤ ਕੀਤਾ।
ਹੂੰ
ਉਹਦੇ ਲਈ ਵੀ ਸਾਡੀ ਪਾਰਟੀ ਹਾਈ ਕਮਾਂਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਨਵੀਂ ਉਮਰ ਦੇ ਵਿੱਚ ਤੁਸੀਂ ਬਹੁਤ ਸਾਰੇ ਕਾਰਜ ਕਰ ਰਹੇ ਹੋ। ਮੈਨੂੰ ਇਹ ਲੱਗਦਾ ਹੁੰਦਾ ਬਹੁਤ ਸਾਰੇ ਕੰਮ ਜਿਹੜੇ ਇੱਕ ਪਿੰਡ ਦਾ ਸਰਪੰਚ ਕਰ ਕਰ ਸਕਦਾ, ਤੁਸੀਂ ਉਹ ਕਰਕੇ ਵਿਖਾ ਰਹੇ ਹੋ। ਬਾਕੀ ਪਿੰਡਾਂ ਦੇ ਸਰਪੰਚਾਂ ਬਾਰੇ ਕੀ ਸੋਚੀਏ ਅਸੀਂ, ਜੇ ਸੁਣਨ ਵਾਲੇ ਸੋਚਣ ਵੀ ਉਹ ਕਾਰਜ ਹੀ ਨਹੀਂ ਕਰ ਰਹੇ, ਜਾਂ ਹਰ ਪਿੰਡ ਇਹ ਰੱਖਦਾ, ਹਰ ਪਿੰਡ ਦਾ ਸਰਪੰਚ ਕਿ ਉਹ ਕਾਰਜ ਹੀ ਕਰ ਸਕਦਾ?
ਦੇਖੋ, ਜਦੋਂ ਆਪਾਂ ਨੂੰ ਕੋਈ ਜ਼ਿੰਮੇਵਾਰੀ ਮਿਲਦੀ ਆ ਤਾਂ ਆਪਾਂ ਦਾ ਆਪਣਾ ਵੀ ਹੱਕ ਬਣਦਾ ਹੈ ਉਸ ਚੀਜ਼ ਨੂੰ, ਉਸ ਜ਼ਿੰਮੇਵਾਰੀ ਨੂੰ ਆਪਾਂ ਪੂਰੀ ਤਨਦੇਹੀ ਦੇ ਨਾਲ ਨਿਭਾਈਏ, ਕਿਉਂਕਿ ਜੇਕਰ ਆਪਾਂ ਕਿਸੇ ਰੁਤਬੇ 'ਤੇ ਜਾ ਕੇ, ਕਿਸੇ ਜ਼ਿੰਮੇਵਾਰੀ 'ਤੇ ਜਾ ਕੇ ਆਪਾਂ ਆਪਣੇ ਲੋਕਾਂ ਦੇ ਲਈ ਕੰਮ ਨਹੀਂ ਕਰਨਾ, ਤਾਂ ਆਪਾਂ ਨੂੰ ਸ਼ਾਇਦ ਉਹ ਜ਼ਿੰਮੇਵਾਰੀਆਂ ਤੋਂ ਥੋੜ੍ਹਾ ਪਿੱਛੇ ਹਟਣਾ ਚਾਹੀਦਾ।
ਹੂੰ ਹੂੰ
ਔਰ ਜੇਕਰ ਆਪਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਆਪਾਂ ਨੂੰ, ਤਾਂ ਉਸ ਨੂੰ ਆਪਾਂ ਬਖੂਬੀ ਨਿਭਾਉਣਾ ਵੀ ਚਾਹੀਦਾ। ਤਾਂ ਜਿਸ ਦਿਨ ਤੋਂ ਨਗਰ ਨੇ ਡਿਊਟੀ ਲਾਈ ਹੈ, ਪਿੰਡ ਨੇ ਸਾਥ ਦਿੱਤਾ, ਉਸ ਦਿਨ ਤੋਂ ਦਿਨ ਰਾਤ ਇੱਕ ਕਰਕੇ ਇਹੀ ਸੁਪਨਾ ਹੈ ਕਿ ਪਿੰਡ ਨੂੰ ਸੋਹਣਾ ਬਣਾ ਲਈਏ, ਖੂਬਸੂਰਤ ਬਣਾ ਲਈਏ। ਹਰ ਪੱਖ ਤੋਂ ਪਿੰਡ ਦਾ ਜਿਹੜਾ ਵਿਕਾਸ ਆ ਸਾਡਾ, ਉਹ ਅਸੀਂ ਕਰਨਾ ਚਾਹੁੰਦੇ ਆਂਗੇ, ਚਾਹੇ ਸਾਡੇ ਬੱਚਿਆਂ ਦਾ ਹੋਵੇ, ਚਾਹੇ ਸਾਡੇ ਨੌਜਵਾਨਾਂ ਦਾ ਹੋਵੇ, ਚਾਹੇ ਸਾਡੇ ਬਜ਼ੁਰਗਾਂ ਦਾ। ਸੋ ਹਰ ਵਰਗ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡਾ ਹਰ ਵਕਤ ਇਹੀ ਸੁਪਨਾ ਰਹਿੰਦਾ, ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਆਪਣੇ ਨਗਰ ਨੂੰ ਖੂਬਸੂਰਤ ਬਣਾਈਏ।
ਕੌਣ ਸਾਹਿਬ, ਸਰਪੰਚ ਦੀ ਕੀ ਪਾਵਰ ਹੈ ਪਿੰਡ ਦੇ ਲਈ? ਸਰਪੰਚ ਕੀ ਕਾਰਜ ਕਰ ਸਕਦਾ? ਇੱਕ ਤਾਂ ਵਿਸ਼ੇਸ਼ ਰਿਆਇਤ, ਵਿਸ਼ੇਸ਼ ਗ੍ਰਾਂਟ ਮਿਲ ਜਾਣੀ, ਉਹ ਵੱਖਰੀ ਗੱਲ ਹੈ। ਇੱਕ ਜਿਹੜੇ ਫੰਡ ਮਿਲਦੇ ਨੇ ਪੰਚਾਇਤ ਨੂੰ, ਉਹਦੇ ਸਿਰ ਤੇ ਇੱਕ ਪਾਵਰ ਕੀ ਰਹਿੰਦੀ ਹੈ ਸਰਪੰਚ ਕੋਲ?
ਦੇਖੋ, ਜਿਹੜੀ ਪੰਚਾਇਤ ਆ ਉਹ ਇੱਕ ਮੇਨ ਇਕਾਈ ਆ ਗਈ ਆਪਣੀ ਪੋਲੀਟਿਕਸ ਦੀ। ਆਪਾਂ ਕਹਿ ਲਈਏ ਕਿ ਪਿੰਡਾਂ ਤੋਂ ਰਾਜਨੀਤੀ ਸ਼ੁਰੂ ਹੁੰਦੀ ਹੈ, ਤਾਂ ਪੰਚਾਇਤ ਇੱਕ ਬਹੁਤ ਵੱਡੀ ਉਹਦੇ ਵਿੱਚ ਅਹਿਮ ਰੋਲ ਅਦਾ ਕਰਦੀ ਹੈ।
ਜੀ।
ਸੋ ਮੈਨੂੰ ਲੱਗਦਾ ਕਿ ਪੰਚਾਇਤ ਕੋਲੇ ਬਹੁਤ ਸਾਰੇ ਅਧਿਕਾਰ ਨੇ, ਜਿਨ੍ਹਾਂ ਦੀ ਵਰਤੋਂ ਕਰਦੇ ਹੋਏ ਆਪਾਂ ਆਪਣੇ ਪਿੰਡਾਂ ਦਾ ਵਿਕਾਸ ਕਰ ਸਕਦੇ ਹਾਂ। ਸੋ ਉਹਨਾਂ ਚੀਜ਼ਾਂ ਨੂੰ ਹਮੇਸ਼ਾ ਧਿਆਨ ਵਿੱਚ ਰੱਖਣਾ ਚਾਹੀਦਾ ਕਿ ਕਿਸ ਜੋ ਕੀ ਕੀ ਅਧਿਕਾਰ ਨੇ ਆਪਣੇ, ਔਰ ਉਹਨਾਂ ਅਧਿਕਾਰਾਂ ਦੀ ਆਪਾਂ ਨੂੰ ਪੂਰੀ ਵਰਤੋਂ ਜਿਹੜੀ ਉਹ ਕਰਨੀ ਚਾਹੀਦੀ ਹੈ।
ਤੁਸੀਂ ਕਿਹੜਾ ਅਧਿਕਾਰ ਹੈ ਜਾਂ ਕਿਹੜੀ ਸ਼ਕਤੀ ਜਾਂ ਕਿਹੜੀ ਪਾਵਰ ਤੁਹਾਨੂੰ ਲੱਗਦਾ ਕਿ ਵਰਤ ਕੇ ਮੈंने ਉਹਦਾ ਸਭ ਤੋਂ ਵੱਧ ਲਾਹਾ ਲਿਆ? ਹੋਰ ਪਿੰਡਾਂ ਦੇ ਵਿੱਚ ਤੁਸੀਂ ਵੇਖਦੇ ਹੋ ਕਿ ਇਸ ਇਹ ਵਿਸ਼ੇ ਦੇ ਉੱਪਰ ਕੰਮ ਨਹੀਂ ਕੀਤਾ ਜਾ ਰਿਹਾ।
ਹਾਂ, ਦੇਖੋ, ਉਹ ਮੈਂ ਪਹਿਲਾਂ ਵੀ ਦੱਸਿਆ ਕਿ ਆਪਣੀ ਰੁਚੀ ਹੁੰਦੀ ਹੈ।
ਹੂੰ
ਮੇਰੀ ਰੁਚੀ ਰੁਚੀ ਹਮੇਸ਼ਾ ਤੋਂ ਰਹੀ ਹੈ ਕਿ ਮੈਂ ਆਪਣੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਨਿਰੰਤਰ ਜਾਰੀ ਰੱਖਾਂ।
ਹੂੰ
ਤਾਂ ਉਹਦੇ ਲਈ ਮੈਂ ਆਪਣੇ ਸਰਕਾਰ ਦਾ ਬਹੁਤ ਸਹਿਯੋਗ ਲਿਆ, ਆਪਣੇ ਨਗਰ ਦਾ ਸਹਿਯੋਗ ਮਿਲਿਆ, ਕਿਉਂਕਿ ਸਾਡੇ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ ਉਹਦੀ ਵੀ ਸਾਨੂੰ ਚੰਗੀ ਆਮਦਨ ਹੈ, ਜਿਸ ਕਰਕੇ ਸਾਨੂੰ ਡਿਵੈਲਪਮੈਂਟ ਦਾ ਹਰ ਪੱਖ ਤੋਂ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਦਾ, ਜਿਹਦੇ ਨਾਲ ਸਾਡੇ ਜਿਹੜੇ ਕੰਮ ਨੇ ਉਹ ਲਗਾਤਾਰ ਚੱਲਦੇ ਰਹਿੰਦੇ ਨੇ।
ਹੂੰ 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 ਦਲਜੀਤ ਘੁਮਾਣ ਹੋਰਾਂ ਦੀ ਗੱਲ ਕਰੀਏ, ਕਿਹੜਾ ਕਾਰਜ ਹੈ, ਕਿਹੜਾ ਕੰਮ ਹੈ ਜਿਹੜਾ ਤੁਹਾਨੂੰ ਵੱਡਾ ਲੱਗਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਪਾਰੀ ਦੇ ਵਿੱਚ, ਸਰਪੰਚ ਦੇ ਵਿੱਚ ਇਹ ਪਿੰਡ ਲਈ ਬਹੁਤ ਵੱਡਾ ਕੰਮ ਕਰਤਾ?
ਜੇ ਮੇਰੇ ਪਰਸਨਲ ਇੰਟਰਸਟ ਦੀ ਗੱਲ ਕਰੀਏ ਤਾਂ ਮੈਨੂੰ ਬੱਚਿਆਂ ਨਾਲ ਬਹੁਤ ਲਗਾਵ ਹੈ।
ਹੂੰ
ਤਾਂ ਇੱਕ ਮੈਂ ਲੈ ਕੇ ਚੱਲਿਆ ਬੱਚਿਆਂ ਦੇ ਖੇਡਾਂ ਨੂੰ, ਮੈਂ ਮੇਨ ਮਕਸਦ ਹੈ ਮੇਰਾ ਕਿ ਬੱਚਿਆਂ ਨੂੰ ਐਜੂਕੇਸ਼ਨ ਔਰ ਖੇਡਾਂ ਦੇ ਵੱਲ ਪ੍ਰੇਰਿਤ ਕਰੀਏ।
ਹੂੰ
ਤਾਂ ਉਹਦੇ ਲਈ ਅਸੀਂ ਬੱਚਿਆਂ ਦਾ ਇੱਕ ਦੌੜ ਮੁਕਾਬਲਾ ਵੀ ਪਿੰਡ ਦੇ ਵਿੱਚ ਕਰਵਾਇਆ ਸੀਗਾ, ਜਿਹਦੇ ਵਿੱਚ ਸਾਡੇ ਛੋਟੇ ਛੋਟੇ ਬੱਚੇ ਚਾਰ ਪੰਜ ਸਾਲ ਤੋਂ ਲੈ ਕੇ ਸਤਾਰਾਂ ਅਠਾਰਾਂ ਸਾਲ ਤੱਕ ਦੇ ਬੱਚਿਆਂ ਨੇ ਜਿਹੜਾ ਭਾਗ ਲਿਆ ਸੀ। ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਉਸ ਦੌੜ ਮੁਕਾਬਲੇ ਦੇ ਵਿੱਚ ਹਿੱਸਾ ਲਿਆ ਸੀਗਾ। ਸੋ ਮੈਨੂੰ ਲੱਗਦਾ ਕਿ ਚਲੋ ਕੰਮ ਤਾਂ ਸਾਰੇ ਹੀ ਜ਼ਰੂਰੀ ਹੁੰਦੇ ਨੇ, ਪਰ ਜ਼ਿਆਦਾ ਜੇਕਰ ਜ਼ਰੂਰੀ ਹੈਗਾ ਆਪਾਂ ਆਪਣੀ ਨਵੀਂ ਪਨੀਰੀ ਨੂੰ, ਆਉਣ ਵਾਲੇ ਬੱਚਿਆਂ ਨੂੰ ਸੰਭਾਲੀਏ, ਕਿਉਂਕਿ ਜੇਕਰ ਆਪਾਂ ਉਹਨਾਂ ਨੂੰ ਚੰਗਾ ਮਾਹੌਲ ਸਿਰਜ ਕੇ ਦੇਵਾਂਗੇ ਤਾਂ ਹੀ ਉਹ ਮਾੜੀਆਂ ਜਿਹੜੀਆਂ ਆਪਣਾ ਕਹਿ ਲਈਏ ਕੁਰੀਤੀਆਂ ਤੋਂ ਅਲਾਮਤਾਂ ਉਹਨਾਂ ਤੋਂ ਦੂਰ ਰਹਿ ਸਕਦੇ ਨੇ, ਹੈ ਨਾ।
ਹੂੰ ਅਲਾਮਤਾਂ ਨੇ ਉਹ ਤੋਂ ਦੂਰ। ਹੂੰ
ਕਿਉਂਕਿ ਦੇਖੋ ਜਿਹੋ ਜਿਹਾ ਮਾਹੌਲ ਬੱਚਿਆਂ ਨੂੰ ਮਿਲੂਗਾ ਉਸੇ ਤਰ੍ਹਾਂ ਦਾ ਹੀ ਉਹਨਾਂ ਦਾ ਅੱਗੇ ਦਾ ਜਿਹੜਾ ਜੀਵਨ ਆ ਉਹ ਬਣ ਜਾਊਗਾ। ਤੋ ਸਾਡਾ ਵੀ ਫਰਜ਼ ਬਣਦਾ, ਜਿੱਥੇ ਪਰਿਵਾਰਾਂ ਦਾ ਫਰਜ਼ ਬਣਦਾ, ਮਾਂ ਬਾਪ ਦਾ ਫਰਜ਼ ਬਣਦਾ, ਤਾਂ ਉੱਥੇ ਸਾਡਾ ਵੀ ਫਰਜ਼ ਬਣਦਾ ਇੱਕ ਪੰਚਾਇਤ ਦੇ ਨਾਤੇ ਅਤੇ ਇੱਕ ਸਰਪੰਚ ਹੋਣ ਦੇ ਨਾਤੇ ਕਿ ਪਿੰਡ ਵਿੱਚ ਵੀ ਉਹਨਾਂ ਨੂੰ ਚੰਗਾ ਮਾਹੌਲ ਜਿਹੜਾ ਸਿਰਜ ਕੇ ਦਈਏ। ਸੋ ਖੇਡਾਂ ਦੇ ਨਾਲ ਨਾਲ ਸਾਡਾ ਲਾਇਬ੍ਰੇਰੀ ਦਾ ਵੀ ਜਿਹੜਾ ਚੱਲ ਰਿਹਾ ਉਹ ਬਹੁਤ ਵਧੀਆ ਚੱਲ ਰਿਹਾ, ਜਿੱਥੇ ਬੱਚਿਆਂ ਨੂੰ ਅਸੀਂ ਫ੍ਰੀ ਕੋਚਿੰਗ ਹੈ ਜਿਹੜੀ ਉਹ ਦੇ ਰਹੇ ਹਾਂਗੇ।
ਹੂੰ ਹੂੰ
ਸੋ ਇਹ ਦੋ ਕੰਮ ਨੇ ਜਿਹੜੇ ਮੈਨੂੰ ਜ਼ਿਆਦਾ ਚੰਗੇ ਲੱਗਦੇ ਨੇ ਅਤੇ ਜਿਨ੍ਹਾਂ ਦੇ ਉੱਪਰ ਸਾਡਾ ਖਾਸ ਧਿਆਨ ਹੈ ਜਿਹੜਾ ਉਹ ਰਹਿੰਦਾ।
ਘਰਾਚੋਂ ਦੀ ਲਾਇਬ੍ਰੇਰੀ ਦਾ ਜ਼ਿਕਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੀ ਕਰਦੇ ਨੇ। ਉਹਦੇ ਵਿੱਚ ਕੀ ਦੇ ਰਹੇ ਹੋ ਤੁਸੀਂ? ਕਿਹੜੀਆਂ ਉਹ ਸੇਵਾਵਾਂ ਨੇ ਜਿਹੜੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ, ਜਾਂ ਵਾਕਈ ਉਹ ਜ਼ਿਕਰਯੋਗ ਕੰਮ ਹੈ, ਕੀ ਹੈ ਉਹਦੇ ਵਿੱਚ?
ਹਾਂਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੋ ਲਾਇਬ੍ਰੇਰੀ ਸਾਡੇ ਪਿੰਡ ਦੇ ਵਿੱਚ ਬਣੀ ਸੀਗੀ, ਜਦੋਂ ਮਾਨ ਸਾਹਿਬ ਐਮ ਪੀ ਸੀਗੇ, ਐਮ ਪੀ ਲੈਂਡ ਦੇ ਵਿੱਚੋਂ ਅਸੀਂ ਉਹਨਾਂ ਤੋਂ ਗ੍ਰਾਂਟ ਲਈ ਸੀਗੀ ਅਤੇ ਉਦੋਂ ਅਸੀਂ ਇਹ ਲਾਇਬ੍ਰੇਰੀ ਬਣਾਈ ਸੀਗੀ।
ਹੂੰ
ਅਤੇ ਉਸ ਤੋਂ ਬਾਅਦ ਉਸ ਇਸ ਲਾਇਬ੍ਰੇਰੀ ਦੇ ਵਿੱਚ ਪੂਰਾ ਅਸੀਂ ਪ੍ਰਬੰਧ ਜਿਹੜਾ ਫਰਨੀਚਰ ਦਾ ਹੋ ਗਿਆ, ਸੀ ਸੀ ਟੀ ਵੀ ਕੈਮਰੇ ਹੋ ਗਏ, ਵਾਈਫਾਈ ਹੋ ਗਿਆ, ਪੀਣ ਦੇ ਪਾਣੀ ਦਾ ਪ੍ਰਬੰਧ ਹੋ ਗਿਆ, ਬੱਚਿਆਂ ਦੀਆਂ ਬੁੱਕਸ ਵਗੈਰਾ ਹੋ ਗਈਆਂ, ਉਹ ਸਾਰਾ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਵਾਇਆ। ਅਤੇ ਹੁਣ ਸਾਡੇ ਇੱਥੇ ਅਸੀਂ ਦੋ ਕੋਚ ਵੀ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਨੇ, ਜਿਨ੍ਹਾਂ ਨੇ ਖੁਦ ਪਹਿਲਾਂ ਐਗਜ਼ਾਮ ਜਿਹੜੇ ਕਲੀਅਰ ਕੀਤੇ ਹੋਏ ਨੇ, ਉਹ ਸਾਡੇ ਬੱਚਿਆਂ ਨੂੰ ਜਿਹੜੀ ਫ੍ਰੀ ਟ੍ਰੇਨਿੰਗ ਹੈਗੀ ਉਹ ਦੇ ਰਹੇ ਨੇ।
ਹੂੰ
ਅਤੇ ਉਸ ਦੇ ਵਿੱਚ ਸਾਡੇ ਤਕਰੀਬਨ ਨੇੜੇ ਦੇ ਅੱਠ ਦਸ ਪਿੰਡਾਂ ਦੇ ਬੱਚੇ ਜਿਹੜੇ ਸਾਡੇ ਕੋਲ, ਜਾਣੀ ਕਿ ਇੱਥੋਂ ਤੱਕ ਕਿ ਭਵਾਨੀਗੜ੍ਹ ਤੋਂ ਵੀ ਸਾਡੇ ਦੋ ਬੱਚੇ ਸਾਡੇ ਕੋਲ ਇੱਥੇ ਕੋਚਿੰਗ ਲੈਣ ਆਉਂਦੇ ਰਹੇ ਨੇ।
ਹੂੰ ਸਰਪੰਚ ਸਾਹਿਬ, ਜਦੋਂ ਯੂਥ ਦੀ ਗੱਲ ਕਰਦੇ ਹਾਂ, ਪਿੰਡ ਦੇ ਵਿੱਚ ਇਸ ਵਕਤ ਜਿਹੜਾ ਯੁੱਧ ਹੈ ਉਹ ਨਸ਼ਿਆਂ ਵਿਰੁੱਧ ਵੀ ਚਲਾਇਆ ਜਾ ਰਿਹਾ, ਉਹਦਾ ਦੂਸਰਾ ਭਾਗ ਹੁਣ ਸਰਕਾਰ ਵੱਲੋਂ ਚਲਾਇਆ ਜਾ ਰਿਹਾ। ਤੁਸੀਂ ਸਰਪੰਚ ਹੋਣ ਦੇ ਨਾਤੇ ਕੀ ਕਹਿਣਾ ਚਾਹੋਗੇ, ਪਿੰਡ ਦੇ ਵਿੱਚ ਨਸ਼ੇ ਦਾ ਪੱਧਰ ਕੀ ਹੈ ਇਸ ਵਕਤ?
ਦੇਖੋ, ਸਰਕਾਰ ਦੇ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਨਾਲ ਕਾਫੀ ਹੁੰਗਾਰਾ ਮਿਲਿਆ ਇਸ ਚੀਜ਼ ਨੂੰ ਰੋਕਣ ਦੇ ਲਈ, ਕਿਉਂਕਿ ਲੋਕਾਂ ਨੇ ਵੀ ਜ਼ਮੀਨੀ ਪੱਧਰ 'ਤੇ ਬਹੁਤ ਵੱਡਾ ਸਾਥ ਹੈ ਜਿਹੜਾ ਇਸ ਚੀਜ਼ ਦਾ ਦਿੱਤਾ।
ਹੂੰ
ਸੋ ਦੇਖੋ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਹ ਚੀਜ਼ ਜਿਹੜੀ ਸੀ ਚੱਲਦੀ ਆ ਰਹੀ ਸੀਗੀ, ਸੋ ਉਹਨੂੰ ਰੋਕਣ ਦੇ ਲਈ ਥੋੜ੍ਹਾ ਸਮਾਂ ਜ਼ਰੂਰ ਲੱਗ ਰਿਹਾ, ਪਰ ਇਹਦਾ ਰਿਜ਼ਲਟ ਹੈ ਜਿਹੜਾ ਹੁਣ ਉਹ ਮਿਲਣਾ ਸ਼ੁਰੂ ਹੋ ਚੁੱਕਿਆ ਜੀ।
ਹੂੰ ਹੂੰ ਇੱਕ ਸ਼ਾਮ ਸ਼ਹੀਦਾਂ ਦੇ ਨਾਮ, ਉਹ ਵੱਡਾ ਮੇਲਾ ਜਿਹੜਾ ਪੂਰੇ ਪੰਜਾਬ ਦਾ ਧਿਆਨ ਖਿੱਚਦਾ ਹੈ, ਘਰਾਚੋਂ ਦੀ ਧਰਤੀ ਤੇ ਹੁੰਦਾ ਹੈ, ਕਿਵੇਂ ਵੇਖਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਦੇ ਜ਼ਰੀਏ?
ਮੈਨੂੰ ਲੱਗਦਾ ਹੈ ਕਿ ਸਾਡੇ ਜੋ ਕਲੱਬ ਦੀ ਬੁਨਿਆਦ ਹੈ ਉਹ ਸਾਡਾ ਇਹ ਇੱਕ ਸ਼ਾਮ ਸ਼ਹੀਦਾਂ ਦੇ ਨਾਮ ਪ੍ਰੋਗਰਾਮ ਹੀ ਹੈ।
ਹੂੰ।
ਅਸੀਂ ਸ਼ੁਰੂਆਤ ਹੀ ਇਸ ਪ੍ਰੋਗਰਾਮ ਤੋਂ ਕੀਤੀ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਜਿਹੜਾ ਪ੍ਰੋਗਰਾਮ ਅਸੀਂ ਕਰਵਾਇਆ ਸੀਗਾ, ਉਹਦੇ ਵਿੱਚ ਵੀ ਸਾਡੇ ਜਿਹੜੇ ਮੁੱਖ ਮਹਿਮਾਨ ਸੀਗੇ ਉਹ ਸਾਡੇ ਮਾਨ ਸਾਹਿਬ ਸੀਗੇ।
ਹੂੰ।
ਹਾਲਾਂਕਿ ਉਦੋਂ ਪਾਰਟੀ ਵੀ ਹੋਂਦ ਵਿੱਚ ਨਹੀਂ ਸੀ ਆਈ, ਉਸ ਉਦੋਂ ਤੋਂ ਹੀ ਅਸੀਂ ਮਾਨ ਸਾਹਿਬ ਦੇ ਨਾਲ ਜੁੜੇ ਹੋਏ ਹਾਂ।
ਹੂੰ। ਹੂੰ।
ਸੋ ਉਸ ਨਾਟਕ ਮੇਲੇ ਤੋਂ ਹੀ ਯਾਨੀ ਕਿ ਅਸੀਂ ਇਕੱਠੇ ਹੋਏ, ਨਾਟਕ ਮੇਲੇ ਤੋਂ ਹੀ ਅਸੀਂ ਹਮੇਸ਼ਾ ਜਿਹੜਾ ਸਾਡੀ ਕਲੱਬ ਦੀ ਸ਼ੁਰੂਆਤ ਅਸੀਂ ਮੰਨਦੇ ਹਾਂ, ਜਿਹਦੇ ਵਿੱਚ ਅਸੀਂ ਸਮਾਜ ਦੇ ਵੱਖ-ਵੱਖ ਪਹਿਲੂਆਂ ਦੇ ਉੱਤੇ ਨਾਟਕ ਕਰਵਾਉਂਦੇ, ਕੋਰੀਓਗ੍ਰਾਫੀ ਕਰਵਾਉਂਦੇ ਸੀਗੇ।
ਹੂੰ।
ਸੋ ਅੱਜ ਉਹ ਇੱਕ ਵੱਡੇ ਮਤਲਬ ਕਿ ਮੇਲੇ ਦੇ ਵਿੱਚ ਤਬਦੀਲ ਹੋ ਚੁੱਕਿਆ ਪ੍ਰੋਗਰਾਮ, ਜਿੱਥੇ ਵੱਡੇ ਵੱਡੇ ਜਿਹੜੇ ਫਨਕਾਰ ਨੇ ਉਹ ਵੀ ਆਪਣੀ ਕਲਾ ਜਿਹੜੇ ਦਿਖਾ ਕੇ ਗਏ ਨੇ, ਵੱਡੇ ਵੱਡੇ ਨਾਟਕ ਟੀਮਾਂ ਇੱਥੇ ਯਾਨੀ ਕਿ ਆਪਣੇ ਨਾਟਕ ਜਿਹੜੇ ਉਹ ਕਰਕੇ ਗਏ ਨੇ।
ਹੂੰ। ਹੂੰ। ਸਮਾਜਿਕ ਵਿਸ਼ਿਆਂ ਦੇ ਉੱਪਰ ਉਹ ਬੁਰਾਈਆਂ ਨੂੰ ਦੂਰ ਕਰਨ ਦਾ ਸੁਨੇਹਾ ਦਿੰਦੇ ਹੋ ਇਸ ਧਰਤੀ ਤੇ।
ਜੀ ਜੀ ਬਿਲਕੁਲ, ਕਿਉਂਕਿ ਇਹ ਪ੍ਰੋਗਰਾਮ ਸਾਡਾ ਜਿਹੜਾ ਹੁੰਦਾ ਪੂਰਾ ਇਹ ਯਾਨੀ ਕਿ ਭਗਤ ਸਿੰਘ ਜੀ ਦੀ ਸੋਚ ਨੂੰ ਸਮਰਪਿਤ ਹੁੰਦਾ, ਉਸੇ ਤਰ੍ਹਾਂ ਦਾ ਮਾਹੌਲ ਇਸ ਪ੍ਰੋਗਰਾਮ ਦੇ ਵਿੱਚ ਹੁੰਦਾ, ਚਾਹੇ ਉਹ ਨਾਟਕ ਮੇਲੇ ਹੋਣ, ਚਾਹੇ ਕਵਿਸ਼ਰੀ ਹੋਵੇ, ਚਾਹੇ ਗੀਤਾਂ ਰਾਹੀਂ ਸੁਨੇਹਾ ਦੇਣਾ ਹੋਵੇ, ਉਹ ਜਿਹੜਾ ਸਾਰਾ ਸੁਨੇਹਾ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਦੇ ਅਨੁਸਾਰ ਹੀ ਜਿਹੜਾ ਸਾਰਾ ਪ੍ਰੋਗਰਾਮ ਜਿਹੜਾ ਕਰਵਾਇਆ ਜਾਂਦਾ।
ਹੂੰ। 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 ਜਿਹੜੇ ਬਾਕੀ ਪਿੰਡਾਂ ਦੀ ਆਪਾਂ ਪਹਿਲਾਂ ਵੀ ਗੱਲ ਛੇੜੀ ਹੈ, ਬਾਕੀ ਪਿੰਡਾਂ ਦੇ ਕਾਰਜ ਸੋਸ਼ਲ ਮੀਡੀਆ ਦਾ ਹਿੱਸਾ ਨਹੀਂ ਬਣ ਰਹੇ। ਦਲਜੀਤ ਘੁਮਾਣ ਹੋਰਾਂ ਦੀ ਗੱਲ ਕਰੀਏ, ਉਹ ਇਸ ਪਾਸੇ ਸੁਚੇਤ ਨੇ, ਇਸ ਕਰਕੇ ਉਹ ਐਕਟੀਵਿਟੀਆਂ ਆ ਰਹੀਆਂ ਨੇ, ਜਾਂ ਬਾਕੀ ਪਿੰਡਾਂ 'ਚ ਤੁਹਾਨੂੰ ਲੱਗਦਾ ਕਿ ਇਸ ਪੱਧਰ ਦੇ ਕੰਮ ਨਹੀਂ ਹੋ ਰਹੇ?
ਦੇਖੋ, ਬਾਕੀ ਉਹੀ ਗੱਲ ਕਿ ਆਪਣੀ ਰੁਚੀ ਹੁੰਦੀ ਹੈ, ਸਾਡੀ ਰੁਚੀ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਵੀ ਹੈ।
ਹੂੰ। ਹੂੰ।
ਜੇਕਰ ਆਪਾਂ ਕੁਛ ਕਰਦੇ ਹਾਂ ਤਾਂ ਉਹ ਉਹਦੀ ਗਤੀਵਿਧੀ ਕਰਨੀ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ ਕਿ ਜੇ ਆਪਾਂ ਕੁਛ ਚੰਗਾ ਕਰ ਰਹੇ ਹਾਂ, ਸਮਾਜ ਦੇ ਵਿੱਚ ਸੁਨੇਹਾ ਦੇਣਾ ਆਪਣਾ ਫਰਜ਼ ਬਣਦਾ।
ਉਹਦੀ ਗਤੀਵਿਧੀ ਪਾਉਣੀ ਚਾਹੀਦੀ, ਦਿਖਾਉਣੀ ਚਾਹੀਦੀ। ਹੂੰ।
ਸੋ ਪਤਾ ਲੱਗਣਾ ਚਾਹੀਦਾ ਕਿ ਸ਼ਾਇਦ ਹੋ ਸਕਦਾ ਉਹ ਚੀਜ਼ ਨੂੰ ਦੇਖ ਕੇ ਹੋਰ ਪਿੰਡਾਂ ਦੇ ਵਿੱਚ ਇਹ ਚੀਜ਼ ਦੀ ਸ਼ੁਰੂਆਤ ਹੋਵੇ।
ਹੂੰ।
ਸੋ ਇਹ ਚੀਜ਼ ਇਸ ਕਰਕੇ ਆਪਣਾ ਸੋਸ਼ਲ ਮੀਡੀਆ ਅਸੀਂ ਸਾਡਾ ਵਧੀਆ ਚੱਲ ਰਿਹਾ।
ਘਰਾਚੋਂ ਦੀ ਦਿੱਖ ਦੇਖ ਕੇ ਮੈਂ ਦਸ ਸਾਲ ਪਹਿਲਾਂ ਜੇ ਘਰਾਚੋਂ ਵੇਖਦਾ ਤੇ ਅੱਜ ਦਾ ਘਰਾਚੋਂ ਵੇਖਦਾ, ਉਹ ਬਹੁਤ ਬਦਲਿਆ ਨਜ਼ਰ ਆਉਂਦਾ। ਇਹ ਲੱਗਦਾ ਵੀ ਜਿਵੇਂ ਪਾਸਾ ਪਲਟਣ ਵਾਲੀ ਗੱਲ ਹੋਈ ਹੋਈ ਹੈ। ਇਹਦੇ ਵਿੱਚ ਆਮ ਆਦਮੀ ਪਾਰਟੀ ਦੀ ਨਜ਼ਰ ਸਵੱਲੀ ਹੈ ਜਾਂ ਦਲਜੀਤ ਘੁਮਾਣ ਦੇ ਕਾਰਜ ਬਹੁਤ ਵੱਡੇ ਨੇ, ਉਹਦੀ ਸੋਚ ਬਹੁਤ ਵੱਡੀ ਹੈ, ਬਹੁਤ ਕੁਝ ਕਰਨਾ ਚਾਹੁੰਦਾ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਸਾਡੇ ਜਿਹੜੇ ਪਿੰਡ ਦੀ ਤਰੱਕੀ ਹੈ ਉਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਰਿਹਾ। ਚਾਹੇ ਉਹ ਪਹਿਲਾਂ ਜਦੋਂ ਐਮ ਪੀ ਸੀਗੇ ਉਦੋਂ ਵੀ ਅਸੀਂ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਇੱਕ ਬੱਸ ਸਟੈਂਡ ਤੋਂ ਸ਼ੁਰੂਆਤ ਕੀਤੀ ਸੀਗੀ।
ਹੂੰ।
ਸਾਡੇ ਜਿਹੜੇ ਕੰਮ ਨੇ, ਅਸੀਂ ਮਾਨ ਸਾਹਿਬ ਤੋਂ ਗ੍ਰਾਂਟ ਲੈ ਕੇ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਇੱਕ ਅਸੀਂ ਖੂਬਸੂਰਤ ਬੱਸ ਸਟੈਂਡ ਜਿਹੜਾ ਬਣਾਇਆ ਸੀਗਾ। ਉਸੇ ਬੱਸ ਸਟੈਂਡ ਦੀ ਤਰਜ਼ ਦੇ ਉੱਪਰ ਉਸ ਨੂੰ ਕਾਪੀ ਕਰਦੇ ਹਾਂ, ਤਕਰੀਬਨ ਸੌ ਤੋਂ ਵੱਧ ਜਿਹੜੇ ਬੱਸ ਸਟੈਂਡ ਸੀਗੇ ਐਮ ਪੀ ਲੈਂਡ ਦੇ ਵਿੱਚੋਂ ਵੱਖੋ ਵੱਖ ਪਿੰਡਾਂ ਦੇ ਵਿੱਚ ਉਹ ਬਣੇ।
ਹੂੰ।
ਸੋ ਉਹਨਾਂ ਦਾ ਤਾਂ ਸਹਿਯੋਗ ਹਮੇਸ਼ਾ ਸਾਡੇ ਨਗਰ ਨੂੰ ਰਿਹਾ, ਬਹੁਤ ਵੱਡਾ ਸਹਿਯੋਗ ਰਿਹਾ।
ਦਲਜੀਤ ਘੁਮਾਣ ਕੀ ਸੋਚਦੇ ਨੇ ਇਸ ਪਾਰੀ ਦੇ ਵਿੱਚ ਕਿੰਨੇ ਕੁ ਹੋਰ ਕਾਰਜ, ਕਿੰਨੇ ਕੁ ਹੋਰ ਵੱਡੇ ਕਾਰਜ, ਜਿਹੜਾ ਕੋਈ ਐਸਾ ਸੁਪਨਾ ਇਸ ਪਿੰਡ ਲਈ ਕਰਨਾ ਹੋਵੇ ਕਿ ਮੈਂ ਇਹ ਚਾਹੁੰਦਾ ਕਿ ਮੈਂ ਆਪਣੇ ਪਿੰਡ ਲਈ ਇਹ ਕਰਨਾ?
ਦੇਖੋ, ਕਾਰਜ ਤਾਂ ਤਕਰੀਬਨ ਚੱਲ ਹੀ ਰਹੇ ਨੇ ਲਗਾਤਾਰ, ਔਰ ਸੁਪਨਾ ਸਾਡਾ ਹੈਗਾ ਕਿ ਹੋਰ ਵੀ ਜਿਹੜੇ ਲੋਕਾਂ ਦੀਆਂ ਡਿਮਾਂਡਾਂ ਹੈਗੀਆਂ ਨੇ ਉਹਨਾਂ ਨੂੰ ਪੂਰਾ ਕਰੀਏ।
ਹੂੰ
ਔਰ ਜਿਹੜੀ ਮੇਨ ਹੁਣ ਡਿਮਾਂਡ ਹੈਗੀ ਆ ਉਹ ਹੈਗੀ ਆ ਮੈਰਿਜ ਪੈਲਸ ਦੀ, ਕਿਉਂਕਿ ਬਾਕੀ ਤਕਰੀਬਨ ਕੰਮ ਅਸੀਂ ਜਾਂ ਪਾਸ ਹੋ ਚੁੱਕੇ ਜਾਂ ਜਾਂ ਚੱਲ ਰਹੇ ਨੇ।
ਹੂੰ ਚੱਲ ਰਹੇ ਨੇ, ਹੂੰ
ਔਰ ਮੈਰਿਜ ਪੈਲਸ ਜਿਹੜੀ ਮੁੱਖ ਡਿਮਾਂਡ ਹੈਗੀ, ਕਿਉਂਕਿ ਉਹਦੇ ਵਿੱਚ ਵੀ ਆਪਾਂ ਦੇਖੀਏ ਆਪਣੇ ਪਰਿਵਾਰਾਂ ਦੇ ਲਈ, ਮੱਧ ਵਰਗੀ ਪਰਿਵਾਰ, ਗਰੀਬ ਪਰਿਵਾਰਾਂ ਦੇ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਮੈਰਿਜ ਪੈਲਸ, ਕਿਉਂਕਿ ਹਰ ਇੱਕ ਦਾ ਸੁਪਨਾ ਹੈਗਾ ਕਿ ਉਹ ਉਹ ਵੀ ਆਪਣੇ ਬੱਚਿਆਂ ਦੇ ਜਿਹੜੇ ਵਿਆਹ ਨੇ ਇੱਕ ਚੰਗੇ ਮਾਹੌਲ ਦੇ ਵਿੱਚ ਕਰਨ।
ਹੂੰ
ਸੋ ਅਸੀਂ ਸੋਚ ਰਹੇ ਹਾਂ ਕਿ ਆਪਣੇ ਪਿੰਡ ਦੇ ਪਿੰਡ ਵਾਸੀਆਂ ਦੇ ਲਈ ਇੱਕ ਖੂਬਸੂਰਤ ਜਿਹੜਾ ਮੈਰਿਜ ਪੈਲਸ ਆ ਉਹ ਬਣਾ ਕੇ ਦਈਏ, ਜਿਹਦੇ ਨਾਲ ਸਾਡੇ ਸਾਰੇ ਪਰਿਵਾਰਾਂ ਨੂੰ ਉਹਨਾਂ ਦੇ ਜਿਹੜੇ ਚਾਅ ਨੇ ਉਹ ਪੂਰੇ ਹੋ ਸਕਣ।
ਹੂੰ ਜੀ ਘੁਮਾਣ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰੋਗੇ ਪਿੰਡ ਲਈ ਜਿਹੜਾ ਮਿਸਾਲ ਕਾਇਮ ਹੋ ਜੂਗੀ, ਜਾਂ ਜਿਹੜੀਆਂ ਹੁਣ ਤੱਕ ਗਤੀਵਿਧੀਆਂ ਤੁਸੀਂ ਕਰਤੀਆਂ ਉਹਦੇ ਕਿਹੜੀ ਗਤੀਵਿਧੀ ਦੇ ਉੱਪਰ ਮਾਣ ਹੈ ਦਲਜੀਤ ਘੁਮਾਣ?
ਮੈਂ ਦੱਸਿਆ ਸੀ ਕਿ ਸਾਡਾ ਮੇਨ ਫੋਕਸ ਹੈ ਜਿਹੜਾ ਸਾਡੇ ਨਵੀਂ ਪਨੀਰੀ, ਛੋਟੀ ਪਨੀਰੀ ਹੈ ਜਿਹੜੀ ਸਾਡੇ ਬੱਚਿਆਂ ਦੇ ਉੱਪਰ ਹੈ, ਔਰ ਉਸੇ ਚੀਜ਼ ਦੇ ਉੱਪਰ ਸਾਨੂੰ ਮਾਣ ਹੈ ਕਿ ਅਸੀਂ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਚੰਗੇ ਰਸਤੇ ਤੋਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਸਾਡਾ ਨਗਰ ਇੱਕ ਵੱਡਾ ਨਗਰ ਹੈ, ਬਲਾਕ ਦਾ ਪੂਰਾ ਯਾਨੀ ਕਿ ਵੱਡਾ ਪਿੰਡ ਹੈ ਬਲਾਕ ਦਾ। ਸੋ ਉਹਦੇ ਵਿੱਚ ਸਾਡਾ ਨਗਰ ਹੈ ਜਿਹੜਾ ਬਹੁਤ ਖੂਬਸੂਰਤ ਹੈ, ਲੋਕ ਨੇ ਜਿਹੜੇ ਬਹੁਤ ਚੰਗੇ ਨੇਗੇ। ਸਾਡੇ ਪਿੰਡ ਦੀ ਜਿਹੜੀ ਖਾਸੀਅਤ ਹੈ, ਸੁਭਾਅ ਸਾਡੇ ਲੋਕਾਂ ਦਾ ਬੜਾ ਚੰਗਾ ਹੈ, ਹਮੇਸ਼ਾ ਯਾਨੀ ਕਿ ਬਹੁਤ ਬਹੁਤ ਜ਼ਿਆਦਾ ਪਿਆਰ ਉਹਨਾਂ ਨੇ ਦਿੱਤਾ ਹਰੇਕ, ਚਾਹੇ ਇਲੈਕਸ਼ਨ ਦੇ ਵਿੱਚ ਕਹਿ ਲਈਏ ਜਾਂ ਹਰੇਕ ਕੰਮਕਾਜ ਦੇ ਵਿੱਚ ਕਹਿ ਲਈਏ।
ਹੂੰ
ਸੋ ਸਾਡਾ ਸਾਡਾ ਵੀ ਫਰਜ਼ ਬਣਦਾ ਹੈ ਕਿ ਉਸ ਪਿਆਰ ਦਾ ਮੁੱਲ ਜਿਹੜਾ ਅਸੀਂ ਉਹ ਮੋੜੀਏ, ਤਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਉਹਨੂੰ ਸੰਭਾਲੀਏ ਅਸੀਂ। ਤਾਂ ਮੇਨ ਫੋਕਸ ਜਿਹੜਾ ਸਾਡਾ ਉਹ ਹੈਗਾ ਉਹ ਸਾਡਾ ਖੇਡਾਂ ਦੇ ਉੱਪਰ ਅਤੇ ਸਾਡੇ ਬੱਚਿਆਂ ਦੀ ਐਜੂਕੇਸ਼ਨ ਦੇ ਉੱਪਰ ਹੈ।
ਇੱਕ ਆਮ ਆਦਮੀ ਪਾਰਟੀ ਦਾ ਹਿੱਸਾ ਨਾ ਹੋਣ ਕਰਕੇ ਇਸ ਐਂਗਲ ਤੋਂ ਸੋਚਣਾ ਤੁਸੀਂ, ਆਮ ਆਦਮੀ ਪਾਰਟੀ ਦੇ ਹਿੱਸ ਸਾਥ ਨੂੰ ਥੋੜਾ ਜਿਹਾ ਅਲੱਗਾ ਕਰਕੇ ਜੇ ਸਰਪੰਚ ਹੋਣ ਦੇ ਨਾਤੇ ਪੰਜਾਬ ਭਰ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਪੱਧਰ ਦੀ ਗੱਲ ਕਰੋ ਤਾਂ ਇਸ ਵਕਤ ਦਲਜੀਤ ਘੁਮਾਣ ਕਿਵੇਂ ਵੇਖਦਾ ਹੈ?
ਦੇਖੋ, ਸਰਕਾਰ ਨੇ ਜਿੰਨੇ ਕੰਮਾਂ ਦੇ ਵਾਅਦੇ ਕੀਤੇ ਸੀਗੇ ਉਹ ਪੂਰੇ ਕੀਤੇ ਨੇ ਜਾਂ ਉਹਨਾਂ ਨੂੰ ਪੂਰੇ ਕਰਨ ਦੀ ਜਿਹੜੀ ਪ੍ਰਕਿਰਿਆ ਉਹ ਚੱਲ ਰਹੀ ਹੈ। ਸੋ ਜੇ ਆਪਾਂ ਇੱਕ ਨਿਰਪੱਖ ਤੌਰ 'ਤੇ ਸੋਚੀਏ, ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛਿਆ, ਤਾਂ ਮੈਨੂੰ ਲੱਗਦਾ ਕਿ ਬਹੁਤ ਵਧੀਆ ਜਿਹੜੇ ਕੰਮ ਨੇ ਹੋਏ ਨੇਗੇ ਸਰਕਾਰ ਦੇ ਵਿੱਚ। ਔਰ ਜੇ ਆਪਾਂ ਪਿਛਲੇ ਦਿਨ ਦੀ ਗੱਲ ਕਰ ਲਈਏ, ਬਾਈ ਤਰੀਕ ਤੋਂ ਜਿਹੜਾ ਦਸ ਲੱਖ ਰੁਪਏ ਦਾ ਸਿਹਤ ਬੀਮਾ ਯੋਜਨਾ ਹੈ ਜਿਹੜੀ ਮਾਨ ਸਰਕਾਰ ਨੇ ਚਲਾਈ ਹੈ, ਜਿਹਦੇ ਵਿੱਚ ਹਰੇਕ ਪਰਿਵਾਰ ਨੂੰ, ਹਰੇਕ ਵਰਗ ਨੂੰ ਬਰਾਬਰਤਾ ਦਾ ਅਧਿਕਾਰ ਦਿੰਦੇ ਆ, ਇੱਕ ਦਸ ਲੱਖ ਰੁਪਏ ਦੀ ਬੀਮਾ ਯੋਜਨਾ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਪੰਜਾਬ ਦੇ ਤਕਰੀਬਨ ਪੈਂਹਠ ਲੱਖ ਤੋਂ ਵੱਧ ਪਰਿਵਾਰ ਨੇ ਜਿਹੜੇ ਉਹ ਇਸ ਚੀਜ਼ ਦੀ ਮਦਦ ਲੈ ਸਕਣਗੇ ਔਰ ਤਿੰਨ ਕਰੋੜ ਤੋਂ ਵੱਧ ਪੰਜਾਬੀ ਨੇ ਜਿਹੜੇ ਇਸ ਯੋਜਨਾ ਦਾ ਫਾਇਦਾ ਉਠਾਉਣਗੇ।
ਹੂੰ ਹੂੰ
ਔਰ ਉਹਦੇ ਨਾਲ ਨਾਲ ਜਿਹੜੇ ਹੋਰ ਵੀ ਬਹੁਤ ਸਾਰੇ ਕੰਮ ਨੇ, ਸੜਕ ਸੁਰੱਖਿਆ ਫੋਰਸ ਹੋ ਗਈ, ਜਿਹਦੇ ਉੱਪਰ ਮਾਨ ਸਰਕਾਰ ਦਾ ਜਿਹੜਾ ਕੰਮ ਹੈ ਉਹ ਦਿਖਦਾ ਸਾਰਿਆਂ ਨੂੰ, ਕਿਉਂਕਿ ਇਹ ਵੀ ਇੱਕ ਨਵ ਨਿਵੇਕਲੀ ਪਹਿਲ ਹੈ।
ਹੂੰ
ਮੈਨੂੰ ਲੱਗਦਾ ਕਿਸੇ ਹੋਰ ਸਟੇਟ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਚੱਲ ਰਹੀ ਹੋਣੀ ਹੈ, ਠੀਕ ਹੈ, ਉਹਦਾ ਵੀ ਯਾਨੀ ਕਿ ਰਿਜ਼ਲਟ ਬਹੁਤ ਚੰਗਾ ਮਿਲ ਰਿਹਾ। ਔਰ ਜਿਹੜੀ ਸਿਹਤ ਬੀਮਾ ਯੋਜਨਾ ਦੀ ਮੈਂ ਗੱਲ ਕਰ ਰਿਹਾ, ਇਸ ਤਰ੍ਹਾਂ ਦੀ ਯੋਜਨਾ ਵੀ ਮੈਨੂੰ ਨਹੀਂ ਲੱਗਦਾ ਪੂਰੇ ਦੇਸ਼ ਦੇ ਵਿੱਚ ਕਿਸੇ ਹੋਰ ਸਟੇਟ ਦੇ ਵਿੱਚ ਲਾਗੂ ਕੀਤੀ ਹੋਣੀ ਹੈ, ਸ਼ੁਰੂ ਕੀਤੀ ਹੋਣੀ ਹੈ। ਸੋ ਇੱਕ ਵੱਖਰਾ ਔਰ ਵਧੀਆ ਉਪਰਾਲਾ ਜਿਹਦੇ ਨਾਲ ਆਰਥਿਕ ਤੌਰ 'ਤੇ ਜਿਹੜੀ ਲੋਕਾਂ ਦੀ ਮਦਦ ਹੋਣੀ ਹੈ।
ਔਰ ਹੋਰ ਜੇ ਆਪਾਂ ਗੱਲ ਕਰ ਲਈਏ ਸਰਕਾਰ ਦੇ ਕੰਮਾਂ ਦੀ, ਨਹਿਰੀ ਪਾਣੀ ਦੀ ਜਿਹੜੀ ਸਰਕਾਰ ਨੇ ਵਾਅਦਾ ਕੀਤਾ ਸੀਗਾ, ਨਹਿਰੀ ਪਾਣੀ ਟੇਲਾਂ ਤੱਕ ਪਹੁੰਚਾਉਣ ਦਾ ਵਾਅਦਾ ਕੀਤਾ ਸੀਗਾ, ਤਾਂ ਮੈਨੂੰ ਲੱਗਦਾ ਕਿ ਹਰ ਪਿੰਡ ਦੇ ਵਿੱਚ ਟੇਲਾਂ ਤੱਕ ਪਾਣੀ ਆ ਜਿਹੜਾ ਉਹ ਪਹੁੰਚ ਚੁੱਕਿਆ।
ਤੇ ਇੱਕ ਸੈਮੀਨਾਰ ਦਾ ਵੀ ਜ਼ਿਕਰ ਆਉਂਦਾ ਜਿਹੜਾ ਤੁਸੀਂ ਪਿਛਲੇ ਦਿਨੀ ਵੀ ਕਰਾਇਆ ਸੀ ਤੇ ਆਉਣ ਵਾਲੇ ਸਮੇਂ 'ਚ ਵੀ ਕਰਾਏ ਕਰਾਉਣ ਜਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹ ਵੀ ਬੱਚਿਆਂ ਦੀ ਐਜੂਕੇਸ਼ਨ ਦੇ ਨਾਲ ਹੀ ਸੰਬੰਧਿਤ ਹੈ। ਅਸੀਂ ਆਪਣੇ ਨਗਰ ਦੇ ਵਿੱਚ ਪੀ ਪੀ ਐਸ ਔਰ ਪੀ ਸੀ ਐਸ ਆਫੀਸਰਸ ਬੁਲਾ ਕੇ ਉਹਨਾਂ ਦਾ ਇੱਕ ਸੈਮੀਨਾਰ ਕਰਵਾਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਗਾਈਡ ਕੀਤਾ ਸੀਗਾ ਕਿ ਕਿਸ ਤਰ੍ਹਾਂ ਉਹ ਆਪਣੇ ਜਿਹੜੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਨੇ, ਕਿਉਂਕਿ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਬੱਚਿਆਂ ਨੂੰ ਮਾਹੌਲ ਘੱਟ ਮਿਲਦਾ ਔਰ ਨਹੀਂ ਪਤਾ ਲੱਗਦਾ। ਕੁਝ ਕੁ ਬੱਚਿਆਂ ਲਈ ਡਰ ਹੁੰਦਾ ਹੈਗਾ ਵੀ ਸ਼ਾਇਦ ਪੀ ਸੀ ਐਸ ਕਲੀਅਰ ਕਰਨ ਦੇ ਲਈ ਕੀ ਕਰਨਾ ਪੈਂਦਾ ਹੈ ਨਾ। ਸੋ ਉਹ ਚੀਜ਼ਾਂ ਉਹ ਬੱਚਿਆਂ ਦੇ ਵਿੱਚੋਂ ਉਹ ਖਤਮ ਕਰਨ ਦੇ ਲਈ, ਉਹਨਾਂ ਦਾ ਕੋਨਫੀਡੈਂਸ ਵਧਾਉਣ ਦੇ ਲਈ ਅਸੀਂ ਇੱਕ ਸੈਮੀਨਾਰ ਕਰਵਾਇਆ ਸੀਗਾ, ਜਿਹਦੇ ਵਿੱਚ ਸਾਡੇ ਰਿਸਪੈਕਟਡ ਜਿਹੜੇ ਆਫੀਸਰ ਸਾਹਿਬਾਨ ਸੀਗੇ ਉਹ ਆਏ ਸੀਗੇ, ਜਿਨ੍ਹਾਂ ਨੇ ਬੜੇ ਬਾਖੂਬੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਬੱਚਿਆਂ ਨੂੰ ਸਾਰੀ ਗੱਲਬਾਤ ਦੱਸੀ ਸੀਗੀ।
ਹੂੰ
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਈ ਪੀ ਐਸ ਤੇ I S ਜਿਹੜੇ ਆਫੀਸਰਸ ਨੇ ਉਹਨਾਂ ਦਾ ਇੱਕ ਸੈਮੀਨਾਰ ਆ ਜਿਹੜਾ ਪਿੰਡ ਦੇ ਵਿੱਚ ਕਰਵਾਉਣ ਜਾ ਰਹੇ ਹਾਂ।
ਜੀ ਦੋਸਤੋ, ਇਹ ਸਨ Daljit Singh Ghuman, ਸਰਪੰਚ ਪਿੰਡ ਘਰਾਚੋਂ, ਜ਼ਿਲ੍ਹਾ ਸੰਗਰੂਰ। ਗਤੀਵਿਧੀਆਂ ਇਹਨਾਂ ਦੀਆਂ ਚਰਚਾ ਦਾ ਵਿਸ਼ਾ ਕਿਉਂ ਬਣਦੀਆਂ ਨੇ ਤੇ ਇਹਨਾਂ ਨੇ ਪਿੰਡ ਦੇ ਲਈ ਕਿਹੜੇ ਵੱਡੇ ਕਾਰਜ ਕੀਤੇ ਨੇ ਤੇ ਆਉਣ ਵਾਲੇ ਸਮੇਂ 'ਚ ਕਿਹੜੇ ਵੱਡੇ ਕਾਰਜ ਕਰ ਰਹੇ ਨੇ, ਇਹ ਸਾਂਝੇ ਕੀਤੇ ਨੇ। ਅਗਲੇ ਹਫ਼ਤੇ ਕਿਸੇ ਹੋਰ ਪਿਆਰੀ ਸ਼ਖਸੀਅਤ ਨੂੰ ਲੈ ਕੇ ਹਾਜ਼ਰ ਹੋਵਾਂਗੇ।